ਇਹ ਗੱਲ ਕਿੰਨੀ ਕੱਢੀ ਜਾਂਦੀ ਹੈ, ਆਮ ਹੈ, ਰਾਈਟ? ਪਰ ਕੋਈ ਪੜ੍ਹਿਆ ਲਿਖਿਆ ਬੰਦਾ ਹੋਊਗਾ, ਉਹ ਇਹ ਗੱਲ ਸੁਸਾਇਟੀ 'ਚ ਨਹੀਂ ਕੱਢੇਗਾ। ਸੋ ਮੈਨੂੰ ਉਮੀਦ ਨਹੀਂ ਸੀ ਵੀ ਸਾਡੇ ਪੰਜਾਬ ਦੇ ਸਿੰਗਰ ਸਾਡੀ ਨਵੀਂ ਨੌਜਵਾਨ ਪੀੜ੍ਹੀ ਨੂੰ ਇੱਕ ਚੰਗੇ ਰਾਹ ਪਾਉਣਗੇ, ਚੰਗੀ ਜਗ੍ਹਾ ਲੈ ਕੇ ਜਾਣਗੇ, ਪਰ ਇਹ ਤਾਂ ਜਿਸ ਹਿਸਾਬ ਨਾਲ ਗੰਦੀਆਂ ਗੰਦੀਆਂ ਅਸ਼ਲੀਲ ਗਾਲਾਂ ਬੋਲ ਰਹੇ ਨੇ ਗਾਣੇ 'ਚ। ਹੁਣ ਉਹ ਜੈਸਮੀਨ ਸੈਂਡਲਾਸ, ਉਹਨੇ ਕੀ ਬੋਲਿਆ ਸੀ, ਮੈਂ ਡੈਸ਼ ਡੈਸ਼ ਫਾੜ ਕੇ ਹੱਥ 'ਚ ਫੜਾ ਦਿੰਨੀ ਆ। ਉਹਦੀ ਬੀਬੀ ਦੀ ਲੱਗਦਾ ਵੀ ਖਾਤਰਦਾਰੀ ਹਲੇ ਕੀਤੀ ਨਹੀਂ ਕਿਸੇ ਨੇ ਉਹਦੀ ਅਸਲ 'ਚ। ਉਹਨੇ ਵੀ ਬਹੁਤ ਗੰਦ ਪਾਇਆ, ਨੋ ਡਾਊਟ। ਉਹ ਆਪਣੇ ਆਪ ਨੂੰ ਆਹ ਕਿਹੜੀ ਸੀ ਪੌਪ ਸਟਾਰ ਅੰਗਰੇਜ਼ੀ, ਪਤੰਦਰ ਦਾ ਨਾਮ ਹੀ ਨਹੀਂ ਚੇਤਾ ਆ ਰਿਹਾ ਮੈਨੂੰ, ਉਹ Shakira Shakira ਸਮਝੀ ਫਿਰਦੀ ਹੈ ਵੀ ਮੈਂ ਪਤਾ ਨਹੀਂ ਨੰਗੇ ਪਿੱਛੇ ਕੱਪੜੇ ਪਾ ਕੇ ਮੈਂ ਪਬਲਿਕ ਸਟੰਟ ਲੈ। ਠੀਕ ਹੈ ਬੀਬੀ, ਤੇਰੇ ਸ਼ੋਅ ਬਾਹਰ ਲੱਗਦੇ ਹੋਣਗੇ, ਲੋਕ ਤੈਨੂੰ ਲਾਈਕ ਕਰਦੇ ਹੋਣਗੇ, ਪਰ ਇੰਡੀਆ ਦੇ ਵਿੱਚ ਕਿਤੇ ਤੂੰ ਇਦਾਂ ਦੇ ਕੱਪੜੇ, ਇਦਾਂ ਦੇ ਸ਼ਬਦ ਬੋਲ ਕੇ ਵੇਖ ਲੈ, ਔਰ ਜੇ ਮੂਹਰੇ ਫੈਮਿਲੀ ਵਾਲੇ ਹੋਏ ਤਾਂ ਛਿੱਤਰ ਵੀ ਬੜੇ ਪੈਣੇ ਆ। ਅਕਸਰ ਸੁਣਦੇ ਨਾ ਸਟੇਜਾਂ ਤੇ ਕਿ ਕਈ ਪੰਜਾਬੀ ਸਿੰਗਰਸ ਨੂੰ ਚੱਲਦੀ ਸਟੇਜ ਤੇ ਛਿੱਤਰ ਪੈ ਗਏ, ਬੜਾ ਔਖਾ ਭੱਜਿਆ ਬਚਾਇਆ। ਉਹੀ ਕਰਤੂਤਾਂ ਕਰਕੇ ਜਦੋਂ ਆਪਣੇ ਜ਼ੁਬਾਨ ਤੋਂ ਗਲਤ ਚੀਜ਼ ਬੋਲ ਜਾਂਦੇ ਆ। ਮੈਂ ਤਾਂ ਹੀ ਕਹਿੰਦੀ ਹੁੰਦੀ ਹਾਂ ਸਾਰਿਆਂ ਨੂੰ ਕਿ ਹਰ ਕੋਈ ਲਤਾ ਮੰਗੇਸ਼ਕਰ, ਹਰ ਕੋਈ ਮੁਹੰਮਦ ਰਫੀ, ਹਰ ਕੋਈ ਗੁਰਦਾਸ ਮਾਨ ਨਹੀਂ ਬਣ ਸਕਦਾ। ਸੋ ਇਹ ਤਿੰਨ ਨਾਮ ਹੈ ਜੋ ਹਮੇਸ਼ਾ ਮੇਰੇ ਦਿਮਾਗ 'ਚ ਫਿਕਸ ਰਹਿੰਦੇ ਆ, ਲਤਾ ਜੀ, ਰਫੀ ਜੀ ਤੇ ਗੁਰਦਾਸ ਮਾਨ ਜੀ। ਲਤਾ ਮੰਗੇਸ਼ਕਰ, ਸੌਰੀ, ਸਵਰਗੀ ਲਤਾ ਮੰਗੇਸ਼ਕਰ ਇੱਕ ਉਹ ਹੀਰਾ ਸੀ ਇੰਡੀਆ ਦਾ, ਭਾਰਤ ਦਾ ਅਨਮੋਲ ਰਤਨ ਸੀ ਕਿ ਮੈਂ ਬਰੀਕੀ ਨਾਲ ਉਹਨਾਂ ਦੀ ਜੀਵਨੀ ਨੂੰ ਸਰਚ ਕਰਦੀ ਹਾਂ ਗੂਗਲ ਤੇ, ਪੜ੍ਹਦੀ ਹਾਂ, ਦੇਖਦੀ ਵੀ ਬਾਈ ਬੰਦੀ ਸਾਰੀ ਉਮਰ ਵਾਈਟ ਸਾੜੀ, ਸਾਰੀ ਉਮਰ ਇੱਕੋ ਹੇਅਰ ਸਟਾਈਲ ਰੱਖਣਾ, ਬਿਲਕੁਲ ਸਾਦਗੀ ਨਾਲ ਰਹਿਣਾ। ਬੰਦਾ ਨਾ ਤੁਸੀਂ 1 ਸਾਲ 2 ਸਾਲ ਇੱਕ ਹੀ ਕਲਰ ਦੇ ਕੱਪੜੇ ਪਾ ਕੇ ਦੇਖ ਲਓ, ਉੱਬ ਜਾਓਗੇ। ਇੱਕ ਹੀ ਵਾਲਾਂ ਦਾ ਸਟਾਈਲ ਕਰਕੇ ਦੇਖ ਲਓ, ਉੱਬ ਜਾਓਗੇ। ਤੁਹਾਨੂੰ ਹੋਣਾ ਕਿ no, I want change, I want do something different. ਠੀਕ ਹੈ, ਆਪਾਂ ਚੇਂਜ ਕਰਦੇ ਹਾਂ ਆਪਣੇ ਨੂੰ। ਮੈਂ ਈਵਨ ਕਿ ਮੈਂ ਆਪਣੇ ਹੇਅਰ ਸਟਾਈਲ ਚੇਂਜ ਕਰਦੀ ਰਹਿੰਦੀ ਹਾਂ। ਯਾਰ ਕਿੱਦਾਂ ਉਹ ਲੇਡੀ ਨੇ ਇੰਨਾ ਗਲੇ ਦੇ ਵਿੱਚ ਸਰਸਵਤੀ, ਇੰਨੀ ਸੁਰੀਲੀ ਆਵਾਜ਼ ਔਰ ਇੰਨੀ ਸਾਦਗੀ, ਮਤਲਬ ਉਹ ਇੱਕ ਐਂ ਲੱਗਦਾ ਵੀ ਰੱਬ ਨੇ ਜਿਵੇਂ ਕੋਈ ਬਹੁਤ ਹੀ ਨੇਕ ਜਿਹੀ ਰੂਹ ਧਰਤੀ ਤੇ ਭੇਜਤੀ। ਸੋ ਇੰਨੇ ਸਾਫ਼ ਸੁਥਰੇ ਗਾਣੇ ਗਾਏ ਉਹਨਾਂ ਨੇ। ਚੋਲੀ ਕੇ ਪੀਛੇ ਕਿਆ ਹੈ, ਉਸ ਗਾਣੇ ਵਾਸਤੇ ਉਹਨਾਂ ਨੂੰ ਬਹੁਤ ਵੱਡੀ ਰਕਮ ਦੇ ਰਹੇ ਸੀ ਉਹ ਕਿ ਪਲੀਜ਼ ਅਸੀਂ ਲਤਾ ਜੀ ਦੀ ਆਵਾਜ਼ 'ਚ ਗਾਣਾ ਗਾਣਾ। ਉਹਨਾਂ ਨੇ ਕਹਿੰਦੇ ਕਿ ਮੈਂ ਐਸੇ ਗਾਣੇ ਨਹੀਂ ਗਾਤੀ। ਦੇਖੋ ਉਹਨੇ ਗਾਇਆ ਵੀ ਨਹੀਂ। ਠੀਕ ਹੈ, ਉਸ ਤੋਂ ਬਾਅਦ ਆਪਾਂ ਰਫੀ ਜੀ ਨੂੰ ਲੈ ਲਈਏ, ਕਿਆ ਗਾਇਕੀ ਸੀ। ਇੱਕ ਟੁੱਟਿਆ ਭੱਜਿਆ ਮੁਰਦਲਾ ਗਾਣਾ ਦੇ ਦਿਓ, ਜਿਹਦਾ ਰਫੀ ਜੀ ਦੀ ਆਵਾਜ਼ 'ਚ ਮੁਹੰਮਦ ਰਫੀ ਜੀ ਨੇ ਉਹ ਗਾਣਾ ਗਾ ਲਿਆ, ਉਹ 'ਚ ਜਾਨ ਆ ਜਾਏਗੀ। ਉਸ ਤੋਂ ਬਾਅਦ ਆਈ ਆਪਣੇ ਗੁਰਦਾਸ ਮਾਨ ਜੀ ਦੀ। ਗੁਰਦਾਸ ਮਾਨ ਜੀ ਨੇ ਤਾਂ ਪੰਜਾਬ ਨੂੰ, ਪੰਜਾਬ ਦਾ ਜਿਹੜਾ ਸੰਗੀਤ ਹੈ ਉਹਨੂੰ ਇੱਕ ਨਵਾਂ ਹੀ ਰੁਖ ਦਿੱਤਾ। ਉਹਨਾਂ ਨੇ ਗੀਤਾਂ ਵਿੱਚੋਂ ਇੰਨਾ ਕੁਛ ਸਿੱਖਣ ਨੂੰ ਮਿਲਿਆ। ਮੈਂ ਉਹਨਾਂ ਦੇ ਬੜੇ ਸੌਂਗਸ ਤੋਂ ਪ੍ਰਭਾਵਿਤ ਹੋਈ ਹਾਂ। ਉਹਨਾਂ ਦਾ ਸਭ ਤੋਂ ਮੈਨੂੰ ਅੱਛਾ ਗੀਤ ਲੱਗਦਾ ਰੋਟੀ ਹੱਕ ਦੀ ਖਾਈਏ ਭਾਵੇਂ ਬੂਟ ਪਾਲਿਸ਼ਾਂ ਕਰੀਏ।
ਸੋ ਜਦੋਂ ਮੈਂ ਕੈਨੇਡਾ 'ਚ ਆਈ, ਮੈਂ ਇੱਥੇ ਆ ਕੇ ਆਪਣੀ ਸ਼ੁਰੂਆਤ ਕੀਤੀ। ਮੈਂ ਛੋਟੇ ਤੋਂ ਛੋਟਾ ਕੰਮ, ਵੱਡੇ ਤੋਂ ਵੱਡਾ ਕੰਮ, ਮਤਲਬ ਮੈਂ ਮਿਹਨਤ ਕਰਨ ਵਿੱਚ ਬਿਲਕੁਲ ਸ਼ਰਮ ਮਹਿਸੂਸ ਨਹੀਂ ਕੀਤੀ, ਕਿਉਂਕਿ ਹਮੇਸ਼ਾ ਮੈਨੂੰ ਗਾਣਾ ਇੱਕ ਉਹਨਾਂ ਦਾ ਉਹ ਗਾਣਾ ਚੇਤਾ ਆਉਂਦਾ ਸੀ, ਇੱਕ ਲਤਾ ਜੀ ਦਾ, "ਜ਼ਿੰਦਗੀ ਹਰ ਕਦਮ ਇੱਕ ਨਈ ਜੰਗ ਹੈ, ਜੀਤ ਜਾਏਂਗੇ ਹਮ ਅਗਰ ਤੂੰ ਸੰਗ ਹੈ।" ਇਹ ਗਾਣਾ ਨੂੰ ਤਾਂ ਮੈਨੂੰ ਲੱਗਦਾ ਘੱਟੋ ਘੱਟ 15,000 ਵਾਰ ਸੁਣ ਲਿਆ ਹੋਣਾ। ਸੋ ਕੁਝ ਐਸੇ ਗੀਤ ਹੁੰਦੇ ਆ ਨਾ ਵੀ ਜਿਨ੍ਹਾਂ ਨੂੰ ਜੋ ਤੁਹਾਨੂੰ ਲੱਗਦਾ ਸੀ ਕੁਝ ਕਰ ਨਹੀਂ ਪਾ ਰਹੇ ਲਾਈਫ 'ਚ, ਗੀਤਾਂ ਨੂੰ ਸੁਣੋ, ਉਹ ਤੋਂ ਸੁਣ ਕੇ ਤੁਹਾਨੂੰ ਇੱਕ ਕੌਨਫੀਡੈਂਸ ਮਿਲਦਾ, ਹੌਸਲਾ ਮਿਲਦਾ, ਤੁਸੀਂ ਅੱਗੇ ਵਧਦੇ ਹੋ।